ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀ ਅੱਜ ਦੀ ਇਸ ਵੀਡੀਓ ਦਾ ਵਿਸ਼ਾ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਵਿੱਚ ਜੀਵਨ ਜੁਗਤ। ਜਿਵੇਂ ਕਿ ਆਪਾਂ ਸਭ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਕਿਵੇਂ ਅੱਜ ਕੱਲ੍ਹ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਬੁਲੰਦੀਆਂ ਹਾਸਲ ਕਰਨ ਤੋਂ ਬਾਅਦ ਵੀ ਜ਼ਿਆਦਾਤਰ ਲੋਕ ਬਿਲਕੁਲ ਖੁਸ਼ ਨਹੀਂ ਰਹਿੰਦੇ, ਅਤੇ ਸ਼ਾਇਦ ਇਸ ਦਾ ਕਾਰਨ ਹੈ ਕਿ ਆਪਾਂ ਜ਼ਿੰਦਗੀ ਵਿੱਚ ਚੀਜ਼ਾਂ ਹਾਸਲ ਕਰਨ ਦੀ ਉਮੀਦ ਵਿੱਚ ਕਿਤੇ ਨਾ ਕਿਤੇ ਆਪਣਾ ਸਬਰ ਖੋ ਲੈਂਦੇ ਹਾਂ, ਆਪਣਾ ਆਪ ਖੋ ਲੈਂਦੇ ਹਾਂ। ਆਖਿਰਕਾਰ ਹਰ ਸਾਲ ਲਗਭਗ 7.5 ਲੱਖ ਲੋਕਾਂ ਦਾ ਆਤਮ ਹੱਤਿਆ ਕਰਨਾ ਕੋਈ ਆਮ ਗੱਲ ਤਾਂ ਹੈ ਨਹੀਂ। ਖੁਦ ਨੂੰ ਖਤਮ ਕਰ ਲੈਣਾ ਸ਼ਾਇਦ ਇੰਨਾ ਵੀ ਸੌਖਾ ਨਹੀਂ ਜਿੰਨਾ ਵੇਖਣ ਸੁਣਨ ਵਿੱਚ ਲੱਗਦਾ ਹੈ, ਪਰ ਹਰ ਬੰਦਾ ਸਰੀਰਕ ਤੌਰ 'ਤੇ ਖਤਮ ਹੋਣ ਤੋਂ ਪਹਿਲਾਂ ਮਾਨਸਿਕ ਤੌਰ 'ਤੇ ਖਤਮ ਹੁੰਦਾ ਹੈ। ਪਰ ਜੇਕਰ ਆਪਾਂ ਸੋਚੀਏ ਕਿ ਆਪਣੇ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਹਨਾਂ ਨੇ ਹਿੰਦੂਆਂ ਨੂੰ ਸਰੀਰਕ ਤਸੀਹਿਆਂ ਤੋਂ ਬਚਾਉਣ ਦੀ ਖਾਤਰ ਆਪਣਾ ਸੀਸ ਤੱਕ ਵਾਰ ਦਿੱਤਾ, ਤਾਂ ਕੀ ਉਹਨਾਂ ਨੇ ਆਪਾਂ ਨੂੰ ਮਾਨਸਿਕ ਦੁੱਖਾਂ ਤੋਂ ਬਚਾਉਣ ਲਈ ਕੋਈ ਤਰੀਕਾ ਨਹੀਂ ਦੱਸਿਆ ਹੋਣਾ? ਤਾਂ ਇਸ ਦਾ ਉੱਤਰ ਹੈ ਹਾਂ। ਉਹਨਾਂ ਨੇ ਆਪਾਂ ਨੂੰ ਨਾ ਸਿਰਫ ਆਪਣੇ ਜੀਵਨ ਰਾਹੀਂ ਬਲਕਿ ਆਪਣੀ ਬਾਣੀ ਰਾਹੀਂ ਵੀ ਜੀਵਨ ਜਿਉਣ ਦੀਆਂ ਬਹੁਤ ਸਾਰੀਆਂ ਜੁਗਤਾਂ ਦੱਸੀਆਂ, ਜਿਵੇਂ ਕਿ ਸਭ ਤੋਂ ਪਹਿਲਾਂ ਨਿਰਭਉ ਨਿਰਵੈਰ ਹੋਣਾ, ਮਾਇਆ ਤੋਂ ਦੂਰ ਰਹਿਣਾ, ਦੂਜਿਆਂ ਪ੍ਰਤੀ ਨਿਮਰਤਾ ਅਤੇ ਪ੍ਰੇਮ ਨਾਲ ਪੇਸ਼ ਆਉਣਾ ਅਤੇ ਨਾਮ ਸਿਮਰਨ ਕਰਨਾ। ਇਹ ਗੁਣ ਸੰਪੂਰਨ ਤਰੀਕੇ ਨਾਲ ਤਾਂ ਸੰਤਾਂ ਫਕੀਰਾਂ ਵਿੱਚ ਹੀ ਹੁੰਦੇ ਨੇ, ਪਰ ਜੇਕਰ ਆਪਾਂ ਇਹਨਾਂ 'ਤੇ ਥੋੜ੍ਹਾ ਜਿਹਾ ਵੀ ਅਮਲ ਕਰੀਏ ਤਾਂ ਆਪਣਾ ਜੀਵਨ ਕਾਫੀ ਹੱਦ ਤੱਕ ਸੌਖਾ ਹੋ ਜਾਂਦਾ ਹੈ। ਗੁਰਬਾਣੀ ਆਪਾਂ ਨੂੰ ਇਹ ਵੀ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਸੰਤੋਖ ਬਹੁਤ ਜ਼ਰੂਰੀ ਹੈ। ਬਿਨਾਂ ਸਬਰ ਤੋਂ ਇਨਸਾਨ ਕਦੇ ਵੀ ਖੁਸ਼ ਨਹੀਂ ਰਹਿ ਸਕਦਾ। ਜੇਕਰ ਆਪਾਂ ਸਬਰ ਨਾ ਕਰੀਏ ਤਾਂ ਵੱਖੋ ਵੱਖ ਚੀਜ਼ਾਂ ਨੂੰ ਪਾਉਣ ਦਾ ਲਾਲਚ ਕਦੇ ਖਤਮ ਨਹੀਂ ਹੋ ਸਕਦਾ ਅਤੇ ਉਹ ਚੀਜ਼ਾਂ ਨਾ ਮਿਲਣ 'ਤੇ ਨਿਰਾਸ਼ਾ ਹੁੰਦੀ ਹੈ। ਪਰ ਗੁਰਬਾਣੀ ਸਿਖਾਉਂਦੀ ਹੈ ਕਿ ਕੁਝ ਚੀਜ਼ਾਂ ਨੂੰ ਹੱਸ ਕੇ ਛੱਡ ਵੀ ਦੇਣਾ ਚਾਹੀਦਾ ਹੈ, ਕਿਉਂਕਿ ਰੱਬ ਜੋ ਕਰਦਾ ਹੈ ਚੰਗੇ ਲਈ ਕਰਦਾ ਹੈ। ਅਤੇ ਦੂਜੀ ਗੱਲ, ਜੋ ਚੀਜ਼ਾਂ ਆਪਣੇ ਕੋਲ ਪਹਿਲਾਂ ਤੋਂ ਨੇ ਉਹਨਾਂ ਦਾ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਗੁਰੂ ਜੀ ਦੀ ਬਾਣੀ ਇਹ ਵੀ ਕਹਿੰਦੀ ਹੈ ਕਿ ਹਉਮੈ ਰੋਗ ਭਰਮ ਭੁਲਾਨਾ ਮਨ ਅੰਧ ਅਗਿਆਨੀ। ਮਤਲਬ ਅਹੰਕਾਰ ਇੱਕ ਅਜਿਹਾ ਰੋਗ ਹੈ ਜੋ ਮਨੁੱਖ ਨੂੰ ਅੰਨ੍ਹਾ ਕਰ ਦਿੰਦਾ ਹੈ ਅਤੇ ਫਿਰ ਉਸਨੂੰ ਮੈਂ ਤੋਂ ਉੱਪਰ ਕੁਝ ਨਹੀਂ ਦਿਸਦਾ। ਹੰਕਾਰ ਇਨਸਾਨ ਨੂੰ ਆਪਣੀਆਂ ਹੱਦਾਂ ਤੱਕ ਦਾ ਚੇਤਾ ਭੁਲਾ ਦਿੰਦਾ ਹੈ। ਇਸ ਦੇ ਨਾਲ ਹੀ ਗੁਰੂ ਜੀ ਫਰਮਾਉਂਦੇ ਨੇ ਕਿ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਮਤਲਬ ਨਾ ਤਾਂ ਕਿਸੇ ਨੂੰ ਡਰਾਉਣਾ ਹੈ ਅਤੇ ਨਾ ਕਿਸੇ ਤੋਂ ਡਰਨਾ ਹੈ। ਅਸਲੀ ਜੀਵਨ ਉਹੀ ਮਨੁੱਖ ਜਿਉਂ ਰਿਹਾ ਹੈ ਜੋ ਨਾ ਤਾਂ ਕਿਸੇ ਦਾ ਡਰ ਰੱਖਦਾ ਹੈ ਅਤੇ ਨਾ ਕਿਸੇ ਨੂੰ ਡਰਾਉਣਾ ਚਾਹੁੰਦਾ ਹੈ, ਕਿਉਂਕਿ ਡਰ ਹੌਲੀ ਹੌਲੀ ਜ਼ਿੰਦਗੀ 'ਤੇ ਬੰਦਿਸ਼ਾਂ ਲਗਾ ਦਿੰਦਾ ਹੈ ਅਤੇ ਜ਼ਿੰਦਗੀ ਨੂੰ ਖਤਮ ਵੀ ਕਰ ਸਕਦਾ ਹੈ। ਅਤੇ ਵੈਸੇ ਵੀ ਆਪਣੇ ਸਿੱਖੀ ਸਿਧਾਂਤ ਦਾ ਤਾਂ ਅਸੂਲ ਹੈ, ਦਰ 'ਤੇ ਆਏ ਨੂੰ ਦੇਗ ਅਤੇ ਚੜ੍ਹ ਕੇ ਆਏ ਨੂੰ ਤੇਗ। ਮਤਲਬ ਵਾਧੂ ਕਿਸੇ ਤੋਂ ਡਰਨਾ ਨਹੀਂ, ਵਾਧੂ ਕਿਸੇ ਨੂੰ ਡਰਾਉਣਾ ਨਹੀਂ। ਪਰ ਹੁਣ ਸਵਾਲ ਉੱਠਦਾ ਹੈ ਕਿ ਡਰ ਨੂੰ ਖਤਮ ਕਿਵੇਂ ਕੀਤਾ ਜਾ ਸਕਦਾ ਹੈ, ਜਿਸ ਦਾ ਉੱਤਰ ਵੀ ਗੁਰੂ ਸਾਹਿਬ ਆਪਣੀ ਇਸ ਤੁਕ ਵਿੱਚ ਦਿੰਦੇ ਨੇ ਕਿ ਨਾਰਾਇਣ ਜੋ ਨਾਰਾਇਣ ਸਿਉ ਰੰਗ ਲਾਇਓ ਤਿਸ ਕੋ ਭੈ ਕੈਸਾ ਹੋਏ। ਜਿਨ੍ਹਾਂ ਦਾ ਮਤਲਬ ਹੈ ਕਿ ਜਿਹੜੇ ਰੱਬ ਨਾਲ ਜੁੜ ਜਾਂਦੇ ਨੇ ਤਾਂ ਉਹਨਾਂ ਨੂੰ ਡਰ ਕਿਸ ਤਰ੍ਹਾਂ ਦਾ ਰਹਿ ਸਕਦਾ ਹੈ, ਕਿਉਂਕਿ ਸਿਆਣਿਆਂ ਦਾ ਕਹਿਣਾ ਹੈ ਕਿ ਡਰ ਸਿਰਫ ਇੱਕ ਦਾ ਹੁੰਦਾ ਹੈ, ਜਾਂ ਰੱਬ ਦਾ ਜਾਂ ਜੱਗ ਦਾ। ਜਿਹੜਾ ਇਨਸਾਨ ਸਿਰਫ ਜੱਗ ਤੋਂ ਡਰਦਾ ਹੈ ਕਿ ਲੋਕ ਕੀ ਕਹਿਣਗੇ, ਉਹ ਅਕਸਰ ਰੱਬ ਤੱਕ ਨਹੀਂ ਸੋਚਦਾ ਕਿ ਰੱਬ ਇਸ ਦਾ ਕੀ ਕਰੇਗਾ, ਅਤੇ ਜਿਸ ਨੂੰ ਡਰ ਹੀ ਰੱਬ ਦਾ ਪੈ ਜਾਏ ਉਹ ਫਿਰ ਮੁੜ ਕੇ ਜੱਗ ਤੋਂ ਨਹੀਂ ਡਰਦਾ।
ਅਕਸਰ ਜੱਗ ਤੋਂ ਵੀ ਜ਼ਿਆਦਾ ਡਰ ਆਪਾਂ ਨੂੰ ਮੌਤ ਤੋਂ ਲੱਗਦਾ ਹੈ ਅਤੇ ਕਈ ਕਈ ਵਾਰ ਇਹੋ ਡਰ ਜ਼ਿੰਦਗੀ ਜਿਉਣੀ ਹਰਾਮ ਕਰ ਦਿੰਦਾ ਹੈ। ਤਾਂ ਹੀ ਗੁਰਬਾਣੀ ਕਹਿੰਦੀ ਹੈ ਕਿ ਅਸਲ ਜ਼ਿੰਦਗੀ ਉਹ ਇਨਸਾਨ ਜਿਉਂਦਾ ਹੈ ਜੋ ਮੌਤ ਤੋਂ ਬੇਖੌਫ ਹੈ, ਜੋ ਮੌਤ ਲਈ ਹਰ ਪਲ ਤਿਆਰ ਹੈ। ਅਤੇ ਇਹ ਵੀ ਉਹੀ ਇਨਸਾਨ ਹੁੰਦੇ ਨੇ ਜੋ ਰੱਬ ਨਾਲ ਜੁੜੇ ਹੁੰਦੇ ਹਨ, ਜੋ ਦਿਲ ਵਿੱਚ ਪਾਪ ਨਹੀਂ ਰੱਖਦੇ, ਕਿਸੇ ਨਾਲ ਵੀ ਵੈਰ ਨਹੀਂ ਪਾਉਂਦੇ ਅਤੇ ਮੋਹ ਮਾਇਆ ਤੋਂ ਦੂਰ ਰਹਿੰਦੇ ਨੇ। ਗੁਰਬਾਣੀ ਤਾਂ ਆਪਾਂ ਨੂੰ ਬਹੁਤ ਕੁਝ ਸਿਖਾਉਂਦੀ ਹੈ, ਪਰ ਫਾਇਦਾ ਤਾਂ ਤਾਂ ਹੈ ਜੇਕਰ ਆਪਾਂ ਇਹਨਾਂ ਚੀਜ਼ਾਂ 'ਤੇ ਅਮਲ ਕਰੀਏ ਅਤੇ ਅਸਲ ਜ਼ਿੰਦਗੀ ਵਿੱਚ ਇਸ ਦਾ ਫਾਇਦਾ ਲਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।